Hello students, Gill study YouTube channel ਤੇ ਤੁਹਾਡੇ ਸਾਰੇ ਹੀ ਬੱਚਿਆਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਕਰਦੇ ਹਾਂ। ਸਟੂਡੈਂਟਸ, ਅੱਜ ਦੀ ਕਲਾਸ ਵਿੱਚ ਆਪਾਂ ਕਰਨ ਜਾ ਰਹੇ ਹਾਂ ਤੁਹਾਡੀਆਂ ਵਰਕਸ਼ੀਟ ਨੇ ਜੋ ਕਲਾਸ ਤੀਜੀ, ਚੌਥੀ ਅਤੇ ਪੰਜਵੀਂ ਦੀਆਂ ਪੰਜਾਬੀ ਵਿਸ਼ੇ ਦੀਆਂ। ਤਾਂ ਆਪਾਂ ਕਿਹੜੀਆਂ ਵਰਕਸ਼ੀਟ ਕਰਾਂਗੇ ਅੱਜ ਦੀ ਵੀਡੀਓ ਵਿੱਚ? ਦੇਖੋ, ਮਧੂਮੱਖੀ ਤੇ ਹਾਥੀ, ਦੀਪੀ ਨੇ ਪੜ੍ਹਨਾ ਸਿੱਖਿਆ, ਜੰਗਲ ਦੀ ਰਾਖੀ, ਮਾਣੋ ਬਿੱਲੀ, ਮੇਲਾ। ਇਹ ਸਾਰੀਆਂ ਵਰਕਸ਼ੀਟ ਆਪਾਂ ਅੱਜ ਦੀ ਇਸ ਵੀਡੀਓ ਵਿੱਚ ਕਰਾਂਗੇ। ਤਾਂ ਇਸ ਤੋਂ ਪਹਿਲਾਂ ਬੇਟਾ ਕਾਫੀ ਸਾਰੀਆਂ ਤੁਹਾਡੀਆਂ ਜੋ ਵਰਕਸ਼ੀਟ ਨੇ ਪੰਜਾਬੀ, ਮੈਥ, ਇੰਗਲਿਸ਼ ਦੀਆਂ ਅਪਲੋਡ ਕਰ ਦਿੱਤੀਆਂ ਨੇ। ਜਿਹੜੇ ਬੱਚਿਆਂ ਨੇ ਪਿਛਲੀਆਂ ਵਰਕਸ਼ੀਟ ਦੇਖਣੀਆਂ ਹੋਣ ਤਾਂ ਉਹ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਨੀਚੇ ਕਮੈਂਟ ਸੈਕਸ਼ਨ ਦੇ ਵਿੱਚ ਆਪਾਂ ਪਲੇਲਿਸਟ ਦਾ ਲਿੰਕ ਦਿੱਤਾ ਹੋਇਆ ਹੈ। ਤਾਂ ਆਪਾਂ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਕਰਦੇ ਹਾਂ ਸ਼ੁਰੂ। ਤਾਂ ਪਹਿਲਾਂ ਇਹਨੂੰ ਪੜ੍ਹਦੇ ਹਾਂ, ਫਿਰ ਕੁਐਸਚਨਾਂ ਦੇ ਆਨਸਰ ਜੋ ਮਿਲਣਗੇ ਆਪਾਂ ਕਰਾਂਗੇ, ਠੀਕ ਹੈ ਜੀ। ਤਾਂ ਦੇਖੋ ਬੱਚਿਓ, ਮਧੂਮੱਖੀ ਕਹਿੰਦੀ, ਮੈਂ ਗਵਾਚ ਗਈ ਹਾਂ, ਮੈਨੂੰ ਘਰ ਨਹੀਂ ਮਿਲ ਰਿਹਾ। ਹਾਥੀ ਨੂੰ ਕਹਿੰਦੀ ਹੈ, ਕੀ ਤੁਸੀਂ ਮੇਰੀ ਮਦਦ ਕਰ ਸਕਦੇ ਹੋ? ਹਾਥੀ ਪੁੱਛਦਾ ਹੈ, ਇਹ ਕੀ ਆਲ੍ਹਣਾ ਤੁਹਾਡਾ ਘਰ ਹੈ? ਮਧੂਮੱਖੀ ਮਧੂਮੱਖੀ ਰੋਂਦੀ ਕਹਿੰਦੀ, ਨਹੀਂ, ਇਹ ਨਹੀਂ, ਇਹ ਤਾਂ ਚਿੜੀਆਂ ਦਾ ਘਰ ਹੈ। ਹਾਥੀ ਪੁੱਛਦਾ, ਇਹ ਗੁਫਾ ਤੁਹਾਡਾ ਘਰ ਹੈ? ਨਹੀਂ ਨਹੀਂ, ਇਹ ਤਾਂ ਚਮਗਿੱਦੜ ਦਾ ਘਰ ਹੈ। ਮਧੂਮੱਖੀ ਨੇ ਕਿਹਾ, ਇਹ ਛੱਤਾ ਤੁਹਾਡਾ ਘਰ ਹੈ? ਮਧੂਮੱਖੀ ਨੇ ਹਾਥੀ ਨੇ ਪੁੱਛਿਆ। ਮਧੂਮੱਖੀ ਨੇ ਖੁਸ਼ ਹੋ ਕੇ ਕਿਹਾ, ਉਹ ਹਾਂ, ਇਹ ਮੇਰਾ ਘਰ ਹੈ, ਧੰਨਵਾਦ ਮੇਰੀ ਮਦਦ ਕਰਨ ਲਈ। ਤਾਂ ਦੇਖੋ ਬੱਚੇ, ਇਹ ਕਹਾਣੀ ਸੀ ਜੋ ਆਪਾਂ ਇਸ ਵਿੱਚ ਪੜ੍ਹੀ ਹੈ, ਠੀਕ ਹੈ ਜੀ, ਮਧੂਮੱਖੀ ਤੇ ਹਾਥੀ। ਤਾਂ ਹੁਣ ਆਪਾਂ ਨੂੰ ਜੋ ਪ੍ਰਸ਼ਨ ਮਿਲੇ ਨੇ ਆਪਾਂ ਕਰਾਂਗੇ ਇਹਦੇ ਵਿੱਚ। ਤਾਂ ਦੇਖੋ, ਪਹਿਲਾ ਪ੍ਰਸ਼ਨ ਕੀ ਮਿਲਿਆ ਆਪਾਂ ਨੂੰ? ਚਿੜੀਆਂ ਕਿੱਥੇ ਰਹਿੰਦੀਆਂ ਹਨ? ਤਾਂ ਕਿੱਥੇ ਰਹਿੰਦੀਆਂ ਹਨ ਬੇਟਾ? ਦੇਖੋ ਉੱਤਰ, ਚਿੜੀਆਂ ਆਲਣੇ ਵਿੱਚ ਰਹਿੰਦੀਆਂ ਹਨ। ਮਧੂਮੱਖੀ ਖੁਸ਼ ਮਧੂਮੱਖੀ ਨੇ ਖੁਸ਼ ਹੋ ਕੇ ਕੀ ਕਿਹਾ? ਮਧੂਮੱਖੀ ਨੇ ਖੁਸ਼ ਹੋ ਕੇ ਕਿਹਾ, ਹਾਂ, ਇਹ ਮੇਰਾ ਘਰ ਹੈ, ਧੰਨਵਾਦ ਮੇਰੀ ਮਦਦ ਕਰਨ ਲਈ। ਮਧੂਮੱਖੀ ਕੀ ਬਣਾਉਂਦੀ ਹੈ ਤੇ ਉਸ ਤੋਂ ਸਾਨੂੰ ਕੀ ਮਿਲਦਾ ਹੈ? ਮਧੂਮੱਖੀ ਸ਼ਹਿਦ ਬਣਾਉਂਦੀ ਹੈ, ਉਸ ਤੋਂ ਸਾਨੂੰ ਸ਼ਹਿਦ ਪ੍ਰਾਪਤ ਹੁੰਦਾ ਹੈ। ਅੱਗੇ ਚਾਰ ਨੰਬਰ ਪ੍ਰਸ਼ਨ, ਗੁਫਾ ਵਿੱਚ ਰਹਿਣ ਵਾਲੇ ਜੀਵਾਂ ਦੇ ਨਾਮ ਦੱਸੋ। ਉੱਲੂ, ਸੱਪ, ਮੱਕੜੀਆਂ, ਸ਼ੇਰ, ਚਮਗਿੱਦੜ। ਅਗਲਾ ਪੰਜ ਨੰਬਰ ਪ੍ਰਸ਼ਨ, ਹਾਥੀ ਕਿਸ ਤਰ੍ਹਾਂ ਦਾ ਹੁੰਦਾ ਹੈ? ਆਪਣੇ ਆਲਣੇ ਵਿੱਚ, ਸੌਰੀ, ਆਪਣੇ ਸ਼ਬਦਾਂ ਵਿੱਚ ਲਿਖੋ। ਹਾਥੀ ਇੱਕ ਵੱਡਾ ਸ਼ਕਤੀਸ਼ਾਲੀ ਜਾਨਵਰ ਹੈ ਜਿਸ ਦੀ ਲੰਬੀ ਸੁੰਡ, ਵੱਡੇ ਕੰਨ ਤੇ ਦੋ ਦੰਦ ਹੁੰਦੇ ਹਨ। ਇਹ ਸਮੂਹ ਵਿੱਚ ਰਹਿਣਾ ਪਸੰਦ ਕਰਦਾ ਹੈ। ਅੱਗੇ ਬੇਟਾ, ਤਸਵੀਰ ਵਿੱਚ ਕੀ ਰੋਇਆ ਕੀ ਹੋ ਰਿਹਾ ਹੈ, ਆਪਣੇ ਸ਼ਬਦਾਂ ਵਿੱਚ ਲਿਖੋ। ਤਾਂ ਆਪਾਂ ਤਸਵੀਰ ਦੇਖੀ ਹੈ, ਇਸ ਵਿੱਚ ਕੀ ਸੀਗਾ? ਇਸ ਵਿੱਚ ਇੱਕ ਹਾਥੀ ਤੇ ਇੱਕ ਮਧੂਮੱਖੀ ਹੈ ਜੋ ਰੁੱਖ ਦੇ ਨੇੜੇ ਹਨ। ਮਧੂਮੱਖੀ ਇੱਕ ਫੁੱਲ ਤੋਂ ਰਸ ਚੂਸ ਰਹੀ ਹੈ। ਇੱਕ ਹਾਥੀ ਮਧੂਮੱਖੀ ਵੱਲ ਸੁੰਡ ਵਧਾ ਰਿਹਾ ਹੈ, ਜਿਵੇਂ ਕਹਿ ਰਿਹਾ ਹੋਵੇ ਉਹ ਮਧੂਮੱਖੀ ਦੇ ਨੇੜੇ ਆਉਣਾ ਚਾਹੁੰਦਾ ਹੈ। ਇਸ ਤਰ੍ਹਾਂ ਇਸ ਤਸਵੀਰ ਹਾਥੀ ਅਤੇ ਮਧੂਮੱਖੀ ਦੀ ਗੱਲਬਾਤ ਦਾ ਦਰਸਾ ਰਹੀ ਹੈ, ਠੀਕ ਹੈ ਜੀ। ਇਹ ਆਪਣਾ ਹੋ ਗਿਆ ਬੇਟਾ। ਅੱਗੇ ਆ ਗਿਆ ਆਪਣਾ ਲੈਸਨ ਬੇਟਾ, ਵਰਕਸ਼ੀਟ, ਦੀਪੀ ਨੇ ਪੜ੍ਹਨਾ ਸਿੱਖਿਆ। ਤਾਂ ਦੇਖੋ, ਪਹਿਲਾਂ ਤਸਵੀਰ ਦੇਖੋ ਬੇਟਾ ਇਹ, ਠੀਕ ਹੈ, ਦੀਪੀ ਪੜ੍ਹ ਰਹੀ ਤਾਂ ਬਾਕੀ ਸਾਰੇ ਕੀ ਉਹਨੂੰ ਸੁਣ ਰਹੇ ਨੇ, ਹਨਾ। ਤਾਂ ਹੁਣ ਆਪਾਂ ਪੜ੍ਹਦੇ ਹਾਂ। ਦੇਖੋ, ਦੀਪੀ ਨੂੰ ਪੜ੍ਹਨ ਦਾ ਬਹੁਤ ਸ਼ੌਂਕ ਸੀ। ਉਹ ਬੱਚਿਆਂ ਨੂੰ ਰੋਜ਼ ਸਕੂਲ ਜਾਂਦੇ ਹੋਏ ਦੇਖਦੀ ਸੀ। ਉਹ ਵੀ ਬਾਕੀਆਂ ਵਾਂਗ ਸਕੂਲ ਜਾ ਕੇ ਪੜ੍ਹਨਾ ਚਾਹੁੰਦੀ ਸੀ। ਇੱਕ ਦਿਨ ਕੁਝ ਬੱਚੇ ਉਸ ਦੇ ਘਰ ਆਏ ਤੇ ਉਹ ਉਸ ਨਾਲ ਖੇਡਣ ਲੱਗੇ। ਉਹਨਾਂ ਨੂੰ ਦੀਪੀ ਨਾਲ ਖੇਡਣਾ ਬਹੁਤ ਚੰਗਾ ਲੱਗਿਆ। ਉਹ ਬੱਚੇ ਰੋਜ਼ ਹੀ ਉਸ ਦੇ ਘਰ ਆਉਣ ਲੱਗੇ। ਹੁਣ ਦੀਪੀ ਉਹਨਾਂ ਨਾਲ ਪੜ੍ਹਦੀ ਵੀ ਅਤੇ ਖੇਡਦੀ ਵੀ ਹੈ। ਉਸ ਨੂੰ ਪੜ੍ਹਨਾ ਚੰਗਾ ਲੱਗ ਰਿਹਾ ਸੀ। ਉਸ ਨੇ ਉਸ ਦੇ ਮੰਮੀ ਨੇ ਉਸ ਦੇ ਸ਼ੌਂਕ ਨੂੰ ਦੇਖ ਕੇ ਸਕੂਲ ਵਿੱਚ ਦਾਖਲਾ ਕਰਵਾ ਦਿੱਤਾ। ਹੌਲੀ ਹੌਲੀ ਉਹ ਪੜ੍ਹਨਾ ਸਿੱਖ ਰਹੀ ਸੀ। ਦੀਪੀ ਹੁਣ ਬਹੁਤ ਖੁਸ਼ ਹੈ।
ਤਾਂ ਪਹਿਲਾ ਪ੍ਰਸ਼ਨ ਮਿਲਿਆ ਆਪਾਂ ਨੂੰ, ਦੀਪੀ ਨੂੰ ਕਿਹੜਾ ਸ਼ੌਂਕ ਸੀ? ਤਾਂ ਦੇਖੋ ਬੇਟਾ, ਦੀਪੀ ਨੂੰ ਪੜ੍ਹਨ ਦਾ ਬਹੁਤ ਸ਼ੌਂਕ ਸੀ। ਦੀਪੀ ਨੂੰ ਸਕੂਲ ਵਿੱਚ ਕਿਸ ਨੇ ਦਾਖਲ ਕਰਵਾਇਆ ਸੀ? ਤਾਂ ਦੇਖੋ ਬੇਟਾ, ਦੀਪੀ ਨੂੰ ਉਸਦੀ ਮੰਮੀ ਨੇ ਸਕੂਲ ਵਿੱਚ ਦਾਖਲ ਕਰਵਾਇਆ ਸੀ। ਅੱਗੇ ਵਾਕ ਬਣਾਉਣੇ ਨੇ ਆਪਾਂ ਸ਼ੌਂਕ, ਤਾਂ ਸ਼ੌਂਕ ਦਾ ਵਾਕ ਕੀ ਬਣੇਗਾ ਬੇਟਾ? ਮੈਨੂੰ ਪੜ੍ਹਨ ਦਾ ਬਹੁਤ ਸ਼ੌਂਕ ਹੈ। ਹੌਲੀ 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 ਤੁਰਨ ਨਾਲ ਥਕਾਵਟ ਨਹੀਂ ਹੁੰਦੀ। ਖੁਸ਼, ਮੈਂ ਅੱਜ ਬਹੁਤ ਖੁਸ਼ ਹਾਂ। ਖਾਲੀ ਥਾਵਾਂ। ਕੁਝ ਡੈਸ਼ ਉਸਦੇ ਘਰ ਆਏ ਬੱਚੇ। ਹੁਣ ਦੀਪੀ ਉਹਨਾਂ ਨਾਲ ਡੈਸ਼ ਵੀ ਹੈ ਪੜ੍ਹਦੀ। ਉਸ ਦਾ ਪੜ੍ਹਨਾ ਡੈਸ਼ ਲੱਗ ਰਿਹਾ ਸੀ। ਚੰਗਾ। ਦੀਪੀ ਬਹੁਤ ਡੈਸ਼ ਹੈ ਖੁਸ਼। ਠੀਕ ਹੈ ਜੀ। ਉਸ ਤੋਂ ਬਾਅਦ ਬੇਟਾ ਆਪਣਾ, ਕੀ ਤੁਹਾਡੇ ਅਨੁਸਾਰ ਪੜ੍ਹਨਾ ਲਿਖਣਾ ਜ਼ਰੂਰੀ ਹੈ? ਜੇ ਹਾਂ ਤਾਂ, ਜੇ ਨਾ ਤਾਂ ਕਿਉਂ? ਤਾਂ ਆਪਾਂ ਇਹਦੇ ਵਿੱਚ ਆਪਣੇ ਸ਼ਬਦਾਂ ਵਿੱਚ ਲਿਖਣਾ ਹੋਊਗਾ ਕੁਛ ਨਾ ਕੁਛ। ਦੇਖੋ ਬੱਚਿਓ, ਪੜ੍ਹਨਾ ਲਿਖਣਾ ਸਾਡੀ ਜ਼ਿੰਦਗੀ ਦੇ ਲਈ ਬਹੁਤ ਜ਼ਰੂਰੀ ਹੈ। ਪੜ੍ਹਨ ਲਿਖਣ ਨਾਲ ਅਸੀਂ ਜ਼ਿੰਦਗੀ ਵਿੱਚ ਕਾਮਯਾਬ ਹੁੰਦੇ ਹਾਂ। ਅਸੀਂ ਆਪਣੇ ਵਿਚਾਰ ਦੂਜਿਆਂ ਤੱਕ ਪਹੁੰਚਾ ਸਕਦੇ ਹਾਂ। ਪੜ੍ਹਨ ਲਿਖਣ ਨਾਲ ਸਾਨੂੰ ਆਪਣੇ ਹੱਕਾਂ ਅਤੇ ਜ਼ਿੰਮੇਵਾਰੀਆਂ ਨੂੰ ਸਮਝਣ ਆ ਜਾਂਦਾ ਹੈ। ਪੜ੍ਹਨ ਲਿਖਣ ਨਾਲ ਅਸੀਂ ਇੱਕ ਚੰਗੇ ਇਨਸਾਨ ਬਣਦੇ ਹਾਂ, ਨਾਲ ਦੀ ਨਾਲ ਇੱਕ ਜ਼ਿੰਮੇਵਾਰ ਨਾਗਰਿਕ ਵੀ। ਠੀਕ ਹੈ ਜੀ, ਇਹ ਕੰਪਲੀਟ ਹੋ ਗਈ ਬੇਟਾ ਆਪਣੀ ਵਰਕਸ਼ੀਟ। ਅੱਗੇ ਜੰਗਲ ਦੀ ਰਾਖੀ। ਠੀਕ ਹੈ ਜੀ, ਪੜ੍ਹਦੇ ਹਾਂ ਆਪਾਂ ਪਹਿਲਾਂ। ਖੇਤਾਂ ਤੋਂ ਪਰੇ ਜੰਗਲ ਵਿੱਚ ਅਲੱਗ-ਅਲੱਗ ਜਾਨਵਰਾਂ ਦੀਆਂ ਆਵਾਜ਼ਾਂ ਸੁਣਾਈ ਦੇ ਰਹੀਆਂ ਸਨ। ਮੈਂ ਜੰਗਲ ਵਿੱਚ ਜਾ ਕੇ ਦਰੱਖਤਾਂ ਦੇ ਝੁੰਡ ਵੱਲ ਵੇਖਣ ਲੱਗਾ। ਜੰਗਲਾਂ ਜੰਗਲ ਦੇ ਸਾਰੇ ਜਾਨਵਰ ਇਕੱਠੇ ਹੋ ਕੇ ਗੱਲਬਾਤ ਕਰ ਰਹੇ ਸਨ। ਸਭ ਤੋਂ ਪਹਿਲਾਂ ਹਾਥੀ ਬੋਲਿਆ, ਮੈਂ ਜੰਗਲ ਵਿੱਚ ਕਿਸੇ ਨੂੰ ਵੀ ਦਰੱਖਤ ਨਹੀਂ ਪੁੱਟਣ ਦੇਵਾਂਗਾ। ਫਿਰ ਘੋੜਾ ਬੋਲਿਆ, ਮੈਂ ਜੰਗਲ ਵਿੱਚ ਕਿਸੇ ਨੂੰ ਵੀ ਮਿੱਟੀ ਨਹੀਂ ਪੁੱਟਣ ਦੇਵਾਂਗਾ। ਹੁਣ ਉੱਚੇ ਦਰੱਖਤ 'ਤੇ ਬੈਠ ਕੇ ਬਾਂਦਰ ਸਿਰ ਖੋਖਦਾ ਹੋਇਆ ਬੋਲਿਆ, ਜੇਕਰ ਕੋਈ ਮਨੁੱਖ ਜੰਗਲ ਵੱਲ ਆਵੇਗਾ ਤਾਂ ਸਭ ਨੂੰ ਆਵਾਜ਼ ਕੇ ਚੁਕੰਨਾ ਕਰ ਦੇਵਾਂਗਾ। ਉੱਚੇ ਪੱਥਰ 'ਤੇ ਬੈਠ ਸ਼ੇਰ ਸਭ ਦੀਆਂ ਗੱਲਾਂ ਸੁਣ ਸਿਰ ਹਿਲਾਉਂਦਾ ਹੋਇਆ ਬੋਲਿਆ, ਮੈਂ ਤੁਹਾਡੇ ਸਭ ਨਾਲ ਸਹਿਮਤ ਹਾਂ। ਆਪਾਂ ਸਾਰੇ ਰਲ ਕੇ ਜੰਗਲ ਦੀ ਰਾਖੀ ਕਰਾਂਗੇ। ਪਹਿਲਾਂ ਆਪਾਂ ਤਸਵੀਰ ਦੇਖ ਲੈਂਦੇ ਹਾਂ ਬੱਚਿਓ, ਆਹ ਦੇਖੋ। ਠੀਕ ਹੈ ਜੀ, ਹੁਣ ਆਪਾਂ ਨੂੰ ਪ੍ਰਸ਼ਨ ਆਏ ਨੇ, ਆਪਾਂ ਪ੍ਰਸ਼ਨ ਕਰਦੇ ਹਾਂ। ਪਹਿਲਾਂ ਦੇਖੋ ਤਾਂ ਇਹਦੇ ਵਿੱਚ ਆਪਾਂ ਨੂੰ ਕੀ ਪੁੱਛਿਆ ਉਹਨਾਂ ਨੇ? ਜੰਗਲ ਸ਼ਬਦ ਨੂੰ ਪੜ੍ਹ ਕੇ ਜੋ ਜੋ ਸ਼ਬਦ ਤੁਹਾਡੇ ਦਿਮਾਗ ਵਿੱਚ ਆ ਰਹੇ ਹਨ, ਉਸ ਨੂੰ ਖਾਲੀ ਸਥਾਨਾਂ 'ਤੇ ਉਹਨਾਂ ਤੋਂ ਵਾਕ ਬਣਾਓ। ਤਾਂ ਦੇਖੋ ਬੱਚਿਓ, ਜੰਗਲ ਹੈ ਨਾ, ਜੰਗਲ ਦੇ ਵਿੱਚ ਜਾਨਵਰ ਹੁੰਦੇ ਹਨ, ਦਰਖਤ ਹੁੰਦੇ ਹਨ, ਨਦੀ ਹੁੰਦੀ ਹੈ, ਪਹਾੜ, ਸ਼ੇਰ, ਹਾਥੀ। ਠੀਕ ਹੈ, ਇਹ ਆਪਾਂ ਨੂੰ ਆ ਗਏ। ਅੱਗੇ ਵਾਕ ਦੇ ਵਿੱਚ ਆਪਾਂ ਕੀ ਲਿਖ ਸਕਦੇ ਹਾਂ? ਜੰਗਲ ਵਿੱਚ ਬਹੁਤ ਜਾਨਵਰ ਹੁੰਦੇ ਹਨ। ਸ਼ੇਰ ਜੰਗਲ ਦਾ ਰਾਜਾ ਹੁੰਦਾ ਹੈ। ਸਾਰੇ ਜਾਨਵਰਾਂ ਨੂੰ ਝੁੰਡ ਵਿੱਚ ਰਹਿਣਾ ਪਸੰਦ ਹੁੰਦਾ ਹੈ। ਜੰਗਲ ਵਿੱਚ ਮੌਜੂਦ ਦਰਖਤਾਂ ਤੋਂ ਸਾਨੂੰ ਜਿਹੜੀ ਜੜੀ ਬੂਟੀ ਮਿਲਦੀ ਹੈ। ਜੰਗਲ ਸਾਡੇ ਕੁਦਰਤ ਵਿੱਚ ਸੰਤੁਲਨ ਬਣਾਉਣ ਵਿੱਚ ਸਹਾਇਕ ਹੁੰਦੇ ਹਨ। ਠੀਕ ਹੈ ਜੀ। ਦੂਸਰਾ ਪ੍ਰਸ਼ਨ, ਹਾਥੀ ਨੇ ਕੀ ਕਿਹਾ? ਹਾਥੀ ਨੇ ਕਿਹਾ, ਮੈਂ ਕਿਸੇ ਨੂੰ ਦਰਖਤ ਨਹੀਂ ਪੁੱਟਣ ਦੇਵਾਂਗਾ। ਇਹ ਆਪਾਂ ਪੜ੍ਹ ਕੇ ਆਏ ਉੱਤੇ ਬੱਚਿਓ, ਤੁਹਾਨੂੰ ਯਾਦ ਆ ਗਿਆ ਨਾ। ਅੱਗੇ, ਸਾਰੇ ਜਾਨਵਰ ਕਿਸ ਗੱਲ ਲਈ ਸਹਿਮਤ ਸਨ? ਸਾਰੇ ਜਾਨਵਰ ਮਿਲ ਕੇ ਜੰਗਲ ਦੀ ਰਾਖੀ ਕਰਨ ਲਈ ਸਹਿਮਤ ਹੋ ਗਏ। ਜੰਗਲ ਸਾਡੇ ਲਈ ਕਿਉਂ ਜ਼ਰੂਰੀ ਹੈ? ਜੰਗਲ ਸਾਡੇ ਲਈ ਬਹੁਤ ਜ਼ਰੂਰੀ ਹੈ। ਇਹ ਕੁਦਰਤ ਦਾ ਸੰਤੁਲਨ ਬਣਾਈ ਰੱਖਣਾ। ਜੰਗਲ ਵਿੱਚ ਮੌਜੂਦ ਦਰਖਤਾਂ ਤੋਂ ਸਾਨੂੰ ਜੜੀ ਬੂਟੀਆਂ ਮਿਲਦੀਆਂ ਹਨ। ਜੰਗਲ ਜੰਗਲੀ ਜੀਵਾਂ ਦਾ ਘਰ ਹਨ।
ਠੀਕ ਹੈ ਜੀ, ਇਹ ਵੀ ਕੰਪਲੀਟ ਹੋ ਗਈ ਬੇਟਾ। ਅੱਗੇ ਆਪਣੀ ਮਾਣੋ ਬਿੱਲੀ ਵਰਕਸ਼ੀਟ ਆ ਗਈ ਲੈਸਨ। ਠੀਕ ਹੈ ਜੀ, ਆਹ ਤਸਵੀਰ ਦੇਖੋ ਬੱਚਿਓ। ਤਾਂ ਹੁਣ ਆਪਾਂ ਪੜਾਂਗੇ। ਦੇਖੋ, ਕਾਰਤਿਕ ਦੀ ਬਿੱਲੀ ਦਾ ਨਾਮ ਮਾਣੋ ਸੀ। ਕਾਰਤਿਕ ਨੂੰ ਮਾਣੋ ਨਾਲ ਖੇਡਣਾ ਬਹੁਤ ਚੰਗਾ ਲੱਗਦਾ ਸੀ। ਕਾਰਤਿਕ ਉਸ ਨੂੰ ਰੋਜ਼ ਦੁੱਧ ਪਿਆਉਂਦਾ ਅਤੇ ਸੈਰ ਕਰਨ ਲਈ ਲੈ ਜਾਂਦਾ ਸੀ। ਇੱਕ ਦਿਨ ਮਾਣੋ ਮੰਜੇ ਥੱਲੇ ਸੁੱਤੀ ਪਈ ਸੀ। ਕਾਰਤਿਕ ਉਸ ਨੂੰ ਉਠਾ ਕੇ ਸੈਰ ਕਰਨ ਲਈ ਲੈ ਗਿਆ। ਮਾਣੋ ਤੁਰੀ ਜਾਂਦੀ ਅਚਾਨਕ ਆਕੜ ਕੇ ਖੜ ਗਈ। ਉਹ ਟਸ ਤੋਂ ਮਸ ਨਹੀਂ ਹੋ ਰਹੀ ਸੀ। ਕਾਰਤਿਕ ਨੇ ਉਸ ਨੂੰ ਆਪਣੇ ਸਿਰ ਤੇ ਚੁੱਕ ਲਿਆ। ਮਾਣੋ ਸਿਰ ਤੇ ਚੜ੍ਹ ਕੇ ਖੁਸ਼ ਹੋਈ ਤੇ ਉਹ ਕਾਰਤਿਕ ਦਾ ਸਿਰ ਪਲੋਸਣ ਲੱਗੀ। ਫਿਰ ਅਚਾਨਕ ਛਾਲ ਮਾਰ ਕੇ ਉਸ ਦੇ ਮੋਢਿਆਂ ਤੇ ਬੈਠ ਗਈ। ਹੌਲੀ ਹੌਲੀ ਹੇਠਾਂ ਉਤਰ ਆਈ ਅਤੇ ਪੈਦਲ ਚੱਲਣ ਲੱਗੀ। ਹੁਣ ਦੋਵੇਂ ਛਾਲਾਂ ਮਾਰਦੇ ਹੋਏ ਆਪਣੇ ਘਰ ਨੂੰ ਤੁਰ ਪਏ। ਤਾਂ ਇਹਦੇ ਵਿੱਚ ਆਪਾਂ ਨੂੰ ਪਹਿਲਾ ਪ੍ਰਸ਼ਨ ਮਿਲਿਆ, ਮਾਣੋ ਕਿੱਥੇ ਸੁੱਤੀ ਪਈ ਸੀ? ਮਾਣੋ ਮੰਜੇ ਥੱਲੇ ਸੁੱਤੀ ਪਈ ਸੀ। ਠੀਕ ਹੈ। ਅੱਗੇ, ਕਾਰਤਿਕ ਨੇ ਸੈਰ ਕਰਨ ਸਮੇਂ ਸਿਰ ਤੇ ਕਿਉਂ ਚੁੱਕਿਆ? ਮਾਣੋ ਤੁਰੀ ਜਾਂਦੀ ਆਕੜ ਗਈ ਸੀ, ਟਸ ਤੋਂ ਮਸ ਨਹੀਂ ਹੋ ਰਹੀ ਸੀ, ਇਸ ਲਈ ਕਾਰਤਿਕ ਨੇ ਸੈਰ ਕਰਨ ਸਮੇਂ ਉਸ ਨੂੰ ਸਿਰ ਤੇ ਚੁੱਕ ਲਿਆ। ਅਗਲਾ ਪ੍ਰਸ਼ਨ ਦੇਖੋ ਬੇਟਾ ਆਪਣਾ, ਹੇਠ ਲਿਖੇ ਸ਼ਬਦਾਂ ਦੀ ਵਿਚਕਾਰਲੀ ਧੁਨੀ ਲਿਖੋ ਅਤੇ ਉਚਾਰਨ ਕਰੋ। ਤਾਂ ਦੇਖੋ ਬੇਟਾ, ਬਹੁਤ ਦੇ ਵਿੱਚ ਕੀ ਆਉਂਦਾ ਆਪਾਂ ਨੂੰ? ਹਾਹੇ ਔਂਕੜ। ਖੇਡਣਾ ਦੇ ਵਿੱਚ ਡੱਡਾ, ਮੋਢਿਆਂ ਢੱਡਾ ਆ ਜਾਏਗਾ ਇੱਥੇ ਬੇਟਾ। ਠੀਕ ਹੈ, ਆ ਵਿਚਕਾਰਲਾ ਕੀ ਹੈ? ਢੱਡਾ ਆਪਣਾ। ਠੀਕ ਹੈ, ਇਸ ਤਰ੍ਹਾਂ। ਅਗਾਂਹ ਇੱਥੇ ਕੀ ਆਪਣਾ? ਗੱਗਾ। ਅੱਗੇ ਚਾਰ ਨੰਬਰ ਪ੍ਰਸ਼ਨ, ਟਸ ਤੋਂ ਮਸ ਨਾ ਹੋਣਾ ਤੋਂ ਕੀ ਭਾਵ ਹੈ? ਤਾਂ ਇਹਦਾ ਭਾਵ ਹੈ ਬਿਲਕੁਲ ਨਾ ਹਿੱਲਣਾ। ਵਾਕ ਪੂਰੇ ਕਰਨੇ ਆਪਾਂ। ਇੱਕ ਦਿਨ ਮਾਣੋ ਮੰਜੀ ਥੱਲੇ ਸੁੱਤੀ ਪਈ ਸੀ, ਇਹ ਲਿਖ ਸਕਦਾ। ਹੁਣ ਦੋਵੇਂ ਛਾਲਾਂ ਮਾਰਦੇ ਹੋਏ ਆਪਣੇ ਘਰ ਤੁਰ ਪਏ। ਅੱਗੇ, ਸੈਰ ਕਰਨ ਦੇ ਕੀ ਕੀ ਫਾਇਦੇ ਹਨ, ਕੁਝ ਸਤਰਾਂ ਵਿੱਚ ਲਿਖੋ। ਤਾਂ ਦੇਖੋ ਬੱਚਿਓ, ਸੈਰ ਕਰਨਾ ਸਾਡੀ ਸਿਹਤ ਲਈ ਜ਼ਰੂਰੀ ਹੈ। ਸੈਰ ਕਰਨ ਨਾਲ ਸਾਡੇ ਦਿਲ ਅਤੇ ਫੇਫੜੇ ਮਜ਼ਬੂਤ ਹੁੰਦੇ ਹਨ, ਸਾਡਾ ਮਨ ਸ਼ਾਂਤ ਹੁੰਦਾ ਹੈ, ਅਸੀਂ ਬਿਮਾਰੀਆਂ ਤੋਂ ਬਚਦੇ ਹਾਂ, ਦਿਮਾਗ ਤਰੋ ਤਾਜ਼ਾ ਹੋ ਜਾਂਦਾ ਹੈ। ਇਸ ਲਈ ਸਾਨੂੰ ਸਵੇਰੇ ਦੀ ਸੈਰ ਕਰਨੀ ਜ਼ਰੂਰੀ ਹੈ। ਇਹ ਵੀ ਬੇਟਾ ਆਪਣੀ ਕੰਪਲੀਟ ਹੋ ਗਈ। ਉਸ ਤੋਂ ਬਾਅਦ ਆਪਾਂ ਕਰਾਂਗੇ ਮੇਲਾ ਵਰਕਸ਼ੀਟ। ਠੀਕ ਹੈ ਜੀ, ਲੈਸਨ। ਤਾਂ ਦੇਖੋ, ਪਹਿਲਾਂ ਤਸਵੀਰ ਦੇਖੋ ਇਹਦੇ ਵਿੱਚ। ਠੀਕ ਹੈ, ਹੁਣ ਆਪਾਂ ਪੜ੍ਹਦੇ ਇਹਨੂੰ। ਅੱਜ ਸਵੇਰ ਤੋਂ ਸਤਨਾਮ ਅਤੇ ਅਨੂਪ ਬਹੁਤ ਖੁਸ਼ ਹਨ। ਉਹਨਾਂ ਦੇ ਪਿਤਾ ਜੀ ਨੇ ਦੋਵਾਂ ਨੂੰ ਮੇਲੇ ਵਿੱਚ ਲੈ ਕੇ ਜਾਣ ਦਾ ਵਾਅਦਾ ਕੀਤਾ ਹੋਇਆ ਸੀ। ਉਹ ਦੋਵੇਂ ਮੋਟਰਸਾਈਕਲ ਤੇ ਬੈਠ ਕੇ ਪਿਤਾ ਜੀ ਨਾਲ ਮੇਲਾ ਦੇਖਣ ਤੁਰ ਪਏ। ਸਤਨਾਮ ਨੇ ਆਪਣੀ ਪਸੰਦ ਦੀ ਨੀਲੇ ਰੰਗ ਦੀ ਕਮੀਜ਼ ਪਾਈ। ਅਨੂਪ ਨੇ ਵੀ ਨਵੇਂ ਬੂਟ ਪਾਏ ਹੋਏ ਸਨ। ਮੇਲੇ ਵਿੱਚ ਪਹੁੰਚ ਕੇ ਦੋਨਾਂ ਨੇ ਮਿਠਾਈਆਂ ਖਾਧੀਆਂ, ਖਿਡੌਣੇ ਖਰੀਦੇ, ਚੰਡੋਲ ਵੀ ਝੂਟਿਆ। ਚੰਡੋਲ ਵਾਲੇ ਕੋਲ ਬਹੁਤ ਭੀੜ ਸੀ। ਅਨੂਪ ਖੜ੍ਹਾ ਖੜ੍ਹਾ ਰੋਣ ਲੱਗ ਪਿਆ। ਉਸ ਦੇ ਭਰਾ ਸਤਨਾਮ ਨੇ ਉਸ ਨੂੰ ਚੁੱਪ ਕਰਾਇਆ। ਦੋਹਾਂ ਨੇ ਆਪਣਾ ਦਾਦਾ ਦਾਦੀ ਲਈ ਕੁਝ ਤੋਹਫੇ ਲਏ। ਹੁਣ ਹਨੇਰਾ ਹੋਣ ਲੱਗ ਪਿਆ ਸੀ। ਪਿਤਾ ਜੀ ਨੇ ਉਹਨਾਂ ਨੂੰ ਮੋਟਰਸਾਈਕਲ ਤੇ ਬਿਠਾਇਆ ਅਤੇ ਘਰ ਵਾਪਸ ਆ ਗਏ। ਤਾਂ ਦੇਖੋ ਬੱਚੇ, ਇਹ ਆਪਣਾ ਲੈਸਨ ਸੀਗਾ, ਵਰਕਸ਼ੀਟ। ਹੁਣ ਆਪਾਂ ਕਰਾਂਗੇ ਇਹਦੇ ਕੁਐਸਚਨ। ਮੇਲੇ ਵਿੱਚ ਕੀ ਕੀ ਹੁੰਦਾ ਹੈ? ਮੇਲੇ ਵਿੱਚ ਮਠਿਆਈਆਂ, ਖਿਡੌਣੇ, ਪੰਘੂੜੇ ਅਤੇ ਨਵੀਆਂ ਚੀਜ਼ਾਂ ਹੁੰਦੀਆਂ ਹਨ, ਹਨਾ। ਅਨੂਪ ਕਿਸ ਤਰ੍ਹਾਂ ਨਾਲ ਮੇਲੇ ਵਿੱਚ ਗਿਆ ਸੀ? ਅਨੂਪ ਆਪਣੇ ਪਿਤਾ ਜੀ ਨਾਲ ਮੇਲੇ ਵਿੱਚ ਗਿਆ ਸੀ। ਅੱਗੇ, ਸਹੀ ਧੁਨੀ ਚੁਣ ਕੇ ਖਾਲੀ ਥਾਵਾਂ ਭਰੋ ਅਤੇ ਠੀਕ ਸ਼ਬਦ ਲਿਖੋ। ਤਾਂ ਇਹਦੇ ਵਿੱਚ ਕੀ ਹੈ ਬੇਟਾ? ਦੇਖੋ, ਜਿਵੇਂ ਇਹਨਾਂ ਨੇ ਉਦਾਹਰਨ ਦਿੱਤੀ ਆਪਾਂ ਨੂੰ ਸੱਸਾ ਫਿਰ ਡੈਸ਼ ਤੇ ਇੱਥੇ ਪੂਰਾ ਸ਼ਬਦ ਬਣਾਤਾ ਸਵੇਰ। ਤਾਂ ਹੁਣ ਇਹਦੇ ਚ ਵਿਚਾਲੜਾ ਅੱਖਰ ਕਿਹੜਾ ਆਊਗਾ? ਵਾਵਾ, ਠੀਕ ਹੈ, ਸਵੇਰ। ਅੱਗੇ ਕੀ ਹੈ? ਚੱਚਾ ਡੈਸ਼ ਲੱਲਾ, ਚੰਡੋਲ। ਤਾਂ ਆਪਣਾ ਇੱਥੇ ਡੱਡੇ ਨੂੰ ਹੋੜਾ ਆ ਜਾਏਗਾ, ਚੰਡੋਲ ਬਣਾ ਦਾਂਗੇ। ਅੱਗੇ ਤੋ ਫੇ, ਠੀਕ ਹੈ, ਤੋਹਫੇ ਸ਼ਬਦ ਬਣ ਜਾਏਗਾ ਇਹਦਾ। ਅੱਗੇ ਦੇਖੋ ਬੇਟਾ ਨੀਲੇ, ਠੀਕ ਹੈ, ਇਹ 'ਚ ਨੰਨੇ ਨੂੰ ਬਿਹਾਰੀ ਵਾਲਾ ਸ਼ਬਦ ਆ ਜਾਏਗਾ ਆਪਣਾ। ਅੱਗੇ ਹੈਗਾ ਝੂਟਿਆਂ, ਟੈਂਕੇ ਨੂੰ ਸਿਹਾਰੀ, ਠੀਕ ਹੈ ਜੀ, ਉੱਤਰ ਬਣ ਜਾਏਗਾ ਖਿਡੌਣੇ, ਡੱਡੇ ਨੂੰ ਹੋੜਾ, ਠੀਕ ਹੈ, ਖਿਡਾਣੇ। ਉਸ ਤੋਂ ਬਾਅਦ ਵਿਰੋਧੀ ਸ਼ਬਦ ਲਿਖਦੇ ਹਾਂ ਆਪਾਂ। ਵਿਰੋਧੀ ਸ਼ਬਦ ਸੌਖੇ ਹੁੰਦੇ ਨੇ ਬੇਟਾ। ਦੇਖੋ ਜਿਵੇਂ ਆਪਾਂ ਉਲਟ ਬਣਾਉਣਾ ਹੁੰਦਾ ਸ਼ਬਦ ਦਾ ਅਰਥ ਨਾ, ਖੁਸ਼ ਦਾ ਕੀ ਹੁੰਦਾ? ਉਦਾਸ, ਨਵਾਂ ਦਾ ਪੁਰਾਣਾ, ਖਰੀਦਣਾ ਵੇਚਣਾ, ਪਸੰਦ ਨਾ ਪਸੰਦ, ਵੱਡੇ ਛੋਟੇ, ਰੋਣਾ ਹੱਸਣਾ, ਠੀਕ ਹੈ। ਅੱਗੇ ਤੁਸੀਂ ਜਿਹੜਾ ਮੇਲਾ ਦੇਖਿਆ ਉਸ ਦਾ ਚਿੱਤਰ ਬਣਾਓ ਅਤੇ ਉਸ ਬਾਰੇ ਕੁਝ ਗੱਲਾਂ ਲਿਖੋ। ਮੈਂ ਆਪਣੇ ਪਿਤਾ ਜੀ ਨਾਲ ਇੱਕ ਮੇਲਾ ਵੇਖਿਆ। ਮੇਲੇ ਵਿੱਚ ਵੱਖ-ਵੱਖ ਦੁਕਾਨਾਂ ਸਨ। ਕੁਝ ਦੁਕਾਨਾਂ ਖਿਡੌਣੇ ਦੀਆਂ ਸਨ, ਕੁਝ ਮਠਿਆਈ ਦੀਆਂ, ਕੁਝ ਦੁਕਾਨਾਂ 'ਤੇ ਸਜਾਵਟੀ ਸਮਾਨ ਮਿਲ ਰਿਹਾ ਸੀ। ਮੇਲੇ ਵਿੱਚ ਜਲੇਬੀਆਂ, ਪਕੌੜੇ ਅਤੇ ਗੋਲਗੱਪੇ ਦੀਆਂ ਦੁਕਾਨਾਂ 'ਤੇ ਬਹੁਤ ਭੀੜ ਸੀ। ਬੱਚੇ ਝੂਟਿਆਂ ਝੂਲਿਆਂ 'ਤੇ ਝੂਟੇ ਲੈ ਰਹੇ ਸਨ। ਮੈਨੂੰ ਮੇਲੇ ਵਿੱਚ ਘੁੰਮ ਕੇ ਬਹੁਤ ਵਧੀਆ ਲੱਗਿਆ। ਮੈਂ ਆਪਣੇ ਲਈ ਇੱਕ ਖਿਡੌਣਾ ਖਰੀਦਿਆ। ਤਾਂ ਅੱਜ ਦੀ ਵੀਡੀਓ ਵਿੱਚ ਇੰਨਾ ਹੀ ਬੱਚਿਓ। ਹੁਣ ਆਪਾਂ ਨੈਕਸਟ ਵੀਡੀਓ ਦੇ ਵਿੱਚ ਤੁਹਾਡੀ ਨੈਕਸਟ ਜੋ ਵਰਕਸ਼ੀਟ ਰਹਿ ਗਈਆਂ ਨੇ, ਉਹ ਵੀ ਜਲਦੀ ਹੀ ਲੈ ਕੇ ਆਵਾਂਗੇ, ਅਪਲੋਡ ਕਰਾਂਗੇ। ਤਾਂ ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਜ਼ਰੂਰ ਕਰ ਦੇਣਾ, ਠੀਕ ਹੈ। ਵੀਡੀਓ ਨੂੰ ਵੱਧ ਤੋਂ ਲਾਈਕ ਸ਼ੇਅਰ ਵੀ ਕਰਕੇ ਰੱਖਣਾ। ਜਿਹੜੇ ਬੱਚੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਵੀ ਕਰਕੇ ਰੱਖ ਲੈਣਾ, ਤਾਂ ਜੋ ਵੀ ਆਪਾਂ ਤੁਹਾਡੀ ਵਰਕਸ਼ੀਟ ਪਾਵਾਂਗੇ ਪੰਜਾਬੀ, ਮੈਥ, ਇੰਗਲਿਸ਼ ਜੋ ਵੀ ਸਬਜੈਕਟ ਦੀ ਹੈ ਨਾ, ਤਾਂ ਉਹ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ, ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ, ਠੀਕ ਹੈ। ਤਾਂ ਮਿਲਾਂਗੇ ਹੁਣ ਆਪਾਂ ਨੈਕਸਟ ਵੀਡੀਓ ਦੇ ਵਿੱਚ। Thank you, thanks for watching video.